ਛੋਟੀਆਂ ਪਰ ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ ਇੱਕ, ਜੇਕਰ ਸਿਹਤਮੰਦ ਰਹਿਣਾ ਚਾਹੁੰਦੇ ਹੋ ਤਾਂ ਚਾਹ ਪੱਤੀ ਦੀ ਜਗ੍ਹਾ ਤੇ ਤੇਜ਼ ਪੱਤੇ ਦੀ ਚਾਹ ਬਣਾ ਕੇ ਪੀ ਲਿਆ ਕਰੋ। ਇਸ ਨਾਲ ਸਰਦੀ, ਜ਼ੁਕਾਮ, ਨੱਕ ਬਹਿਣਾ, ਗਲਾ ਖਰਾਬ ਆਦਿ ਸਭ ਕੁਝ ਠੀਕ ਰਹੇਗਾ। ਨੰਬਰ ਦੋ, ਜੇਕਰ ਤੁਸੀਂ ਨਾਰੀਅਲ ਤੇਲ ਨੂੰ ਚਿਹਰੇ ਉੱਪਰ ਲਗਾਉਂਦੇ ਹੋ ਤਾਂ ਇਸ ਨਾਲ ਤੁਸੀਂ ਚਿਹਰੇ ਦੇ ਦਾਗ ਧੱਬੇ, ਛਾਈਆਂ, ਝੁਰੜੀਆਂ ਨੂੰ ਆਸਾਨੀ ਨਾਲ ਖਤਮ ਕਰ ਸਕਦੇ ਹੋ, ਪਰ ਜਿਨ੍ਹਾਂ ਦੀ ਸਕਿਨ ਤੇਲ ਵਾਲੀ ਹੈ ਉਹ ਕਦੇ ਵੀ ਨਾਰੀਅਲ ਤੇਲ ਆਪਣੇ ਚਿਹਰੇ ਉੱਪਰ ਨਾ ਲਗਾਓ। ਨੰਬਰ ਤਿੰਨ, ਨਾਰੀਅਲ ਤੇਲ ਵਿੱਚ ਸ਼ਹਿਦ ਮਿਕਸ ਕਰਕੇ ਆਪਣੇ ਚਿਹਰੇ ਦੀ ਜੇਕਰ ਤੁਸੀਂ ਮਾਲਿਸ਼ ਕਰ ਲੈਂਦੇ ਹੋ ਤਾਂ ਇਸ ਨਾਲ ਚਿਹਰੇ ਉੱਪਰ ਬੁਢਾਪੇ ਦੇ ਨਿਸ਼ਾਨ ਨਹੀਂ ਰਹਿਣਗੇ। ਨੰਬਰ ਚਾਰ, ਉਬਲੀਆਂ ਹੋਈਆਂ ਸਬਜ਼ੀਆਂ ਹਾਈਟ ਲਈ ਕਾਫੀ ਚੰਗੀਆਂ ਹੁੰਦੀਆਂ ਹਨ, ਜਿਨ੍ਹਾਂ ਵਿੱਚ ਪੋਟਾਸ਼ੀਅਮ ਜ਼ਿਆਦਾ ਹੁੰਦਾ ਹੈ, ਜੋ ਦਿਲ ਨੂੰ ਸਿਹਤਮੰਦ ਰੱਖਣ ਵਿੱਚ ਮਦਦ ਕਰਦੀਆਂ ਹਨ ਤੇ ਨਾਲ ਹੀ ਬਲੱਡ ਪ੍ਰੈਸ਼ਰ ਨੂੰ ਵੀ ਕੰਟਰੋਲ ਵਿੱਚ ਰੱਖਦੀਆਂ ਹਨ। ਨੰਬਰ ਪੰਜ, ਜੇਕਰ ਤੁਸੀਂ ਰਾਤ ਨੂੰ ਇੱਕ ਮੁੱਠੀ ਮੂੰਗਫਲੀ ਨੂੰ ਭਿਉਂ ਕੇ ਰੱਖੋ ਤੇ ਸਵੇਰੇ ਖਾਲੀ ਪੇਟ ਕੱਚੀ ਜਾਂ ਫਿਰ ਭੁੰਨ ਕੇ ਗੁੜ ਦੇ ਨਾਲ ਮਿਕਸ ਕਰਕੇ ਖਾਂਦੇ ਹੋ ਤਾਂ ਇਸ ਨਾਲ ਇਮਿਊਨਿਟੀ ਬੂਸਟ ਹੋਵੇਗੀ, ਨਾਲ ਹੀ ਸਰੀਰ ਦੀਆਂ ਕਈ ਬਿਮਾਰੀਆਂ ਵੀ ਠੀਕ ਹੋਣਗੀਆਂ। ਨੰਬਰ ਛੇ, ਜਿਹੜੀਆਂ ਔਰਤਾਂ ਗਿੱਲੇ ਵਾਲਾਂ ਵਿੱਚ ਕੰਘੀ ਕਰਦੀਆਂ ਹਨ ਉਹਨਾਂ ਦੇ ਵਾਲ ਬਹੁਤ ਜਲਦੀ ਕਮਜ਼ੋਰ ਪੈਣ ਲੱਗ ਜਾਂਦੇ ਨੇ। ਇਸ ਦੇ ਲਈ ਕਦੇ ਵੀ ਗਿੱਲੇ ਵਾਲਾਂ ਵਿੱਚ ਕੰਘੀ ਨਾ ਕਰੋ। ਨੰਬਰ ਸੱਤ, ਸਵੇਰ ਦੇ ਸਮੇਂ ਖਾਲੀ ਪੇਟ ਜੇਕਰ ਤੁਸੀਂ ਨਾਰੀਅਲ ਪਾਣੀ ਪੀਂਦੇ ਹੋ ਤਾਂ ਇਸ ਨਾਲ ਤੁਹਾਡੇ ਚਿਹਰੇ ਤੇ ਗਲੋ ਅਤੇ ਚਮਕ ਆਉਂਦੀ ਹੈ। ਨੰਬਰ ਅੱਠ, ਸਵੇਰ ਦੇ ਸਮੇਂ ਅਦਰਕ ਦਾ ਰਸ ਪੀਣ ਨਾਲ ਚਿਹਰੇ ਤੇ ਚਮਕ ਆਉਂਦੀ ਹੈ, ਨਾਲ ਹੀ ਖੂਨ ਨੂੰ ਵੀ ਸਾਫ਼ ਕਰਨ ਵਿੱਚ ਮਦਦ ਮਿਲਦੀ ਹੈ। ਨੰਬਰ ਨੌ, ਸਬਜ਼ੀਆਂ ਬਹੁਤ ਜਲਦੀ ਨਾ ਪੱਕਣ, ਇਸ ਲਈ ਫਲ ਅਤੇ ਸਬਜ਼ੀਆਂ ਨੂੰ ਜਿੰਨਾ ਹੋ ਸਕਦਾ ਹੈ ਇਹਨਾਂ ਨੂੰ ਫਰਿੱਜ ਵਿੱਚ ਅਲੱਗ-ਅਲੱਗ ਰੱਖੋ। ਨੰਬਰ ਦਸ, ਟਮਾਟਰਾਂ ਨੂੰ ਕਦੇ ਵੀ ਫਰਿੱਜ ਵਿੱਚ ਨਾ ਰੱਖੋ, ਇਸ ਨਾਲ ਉਹਨਾਂ ਦੀ ਪਰਤ ਖਰਾਬ ਹੋ ਜਾਂਦੀ ਹੈ। ਇਹਨਾਂ ਨੂੰ ਹਮੇਸ਼ਾ ਰੂਮ ਦੇ ਤਾਪਮਾਨ ਵਿੱਚ ਹੀ ਰੱਖੋ। ਨੰਬਰ ਗਿਆਰਾਂ, ਲਸਣ ਅਤੇ ਕੱਦੂ ਨੂੰ ਕਦੇ ਵੀ ਫਰਿੱਜ ਵਿੱਚ ਨਾ ਰੱਖੋ, ਇਹਨਾਂ ਨੂੰ ਹਮੇਸ਼ਾ ਠੰਡੇ ਤਾਪਮਾਨ ਤੇ ਹਨੇਰੇ ਵਿੱਚ ਰੱਖੋ, ਇਹ ਕਦੇ ਵੀ ਜਲਦੀ ਖਰਾਬ ਨਹੀਂ ਹੋਣਗੇ। ਨੰਬਰ ਬਾਰਾਂ, ਔਰਤਾਂ ਨੂੰ ਕਦੇ ਵੀ ਕੱਚੀ ਰੋਟੀ ਨਹੀਂ ਖਾਣੀ ਚਾਹੀਦੀ, ਇਸ ਨਾਲ ਔਰਤਾਂ ਬਿਮਾਰ ਹੋ ਸਕਦੀਆਂ ਹਨ। ਨੰਬਰ ਤੇਰਾਂ, ਪੈਰਾਂ ਵਿੱਚ ਦਰਦ ਰਹਿੰਦਾ ਹੈ ਤਾਂ ਮੱਝ ਦੇ ਦੁੱਧ ਵਿੱਚ ਖਜੂਰ ਉਬਾਲ ਕੇ ਪੀ ਲਓ, ਇਸ ਨਾਲ ਦਰਦ ਤੋਂ ਆਰਾਮ ਮਿਲੇਗਾ। ਨੰਬਰ ਚੌਦਾਂ, ਇਸ਼ਨਾਨ ਕਰਨ ਤੋਂ ਅੱਧਾ ਘੰਟਾ ਪਹਿਲਾਂ ਤੇ ਇਸ਼ਨਾਨ ਕਰਨ ਤੋਂ ਅੱਧਾ ਘੰਟਾ ਬਾਅਦ ਕਦੇ ਵੀ ਪਿਸ਼ਾਬ ਨਾ ਕਰੋ। ਇਸ ਤਰ੍ਹਾਂ ਜੇਕਰ ਤੁਸੀਂ ਕਰਦੇ ਹੋ ਤਾਂ ਪੈਰਾਲਿਸਿਸ ਦੀ ਸਮੱਸਿਆ ਹੋ ਸਕਦੀ ਹੈ। ਨੰਬਰ ਪੰਦਰਾਂ, ਦੁਪਹਿਰ ਦੇ ਸਮੇਂ ਸਲਾਦ ਖਾਣ ਨਾਲ ਉਮਰ ਭਰ ਲਈ ਬਿਮਾਰੀਆਂ ਤੋਂ ਬਚੇ ਰਹਿ ਸਕਦੇ ਹੋ ਤੇ ਨਾਲ ਹੀ ਸਰੀਰ ਵੀ ਸਹੀ ਰਹਿੰਦਾ ਹੈ। ਨੰਬਰ ਸੋਲਾਂ, ਜਿਹੜੇ ਲੋਕ ਆਲੂ ਦਾ ਸੇਵਨ ਜ਼ਿਆਦਾ ਕਰਦੇ ਹਨ ਉਹਨਾਂ ਦਾ ਮੋਟਾਪਾ ਜਲਦੀ ਨਾਲ ਵਧਣ ਲੱਗ ਜਾਂਦਾ ਹੈ। ਅਖਰੋਟ ਦੀ ਗਿਰੀ ਖਾਣ ਨਾਲ ਸਾਹ ਫੁੱਲਣ ਦੀ ਸਮੱਸਿਆ ਖਤਮ ਹੋ ਜਾਂਦੀ ਹੈ। ਨੰਬਰ ਸਤਾਰਾਂ, ਵਾਲਾਂ ਨੂੰ ਚਾਹ ਪੱਤੀ ਵਾਲੇ ਪਾਣੀ ਨਾਲ ਧੋਣ ਨਾਲ ਵਾਲਾਂ ਦਾ ਝੜਨਾ ਵੀ ਬੰਦ ਹੁੰਦਾ ਹੈ ਤੇ ਨਾਲ ਹੀ ਵਾਲਾਂ ਦੀ ਚਮਕ ਵੀ ਵਧਣ ਲੱਗ ਜਾਂਦੀ ਹੈ। ਨੰਬਰ ਅਠਾਰਾਂ, ਦੁਪਹਿਰ ਅਤੇ ਰਾਤ ਦੇ ਖਾਣੇ ਤੋਂ ਬਾਅਦ ਜੇਕਰ ਤੁਸੀਂ ਲਸਣ ਦੀ ਕਲੀ ਖਾ ਲੈਂਦੇ ਹੋ ਤਾਂ ਇਸ ਨਾਲ ਸਰੀਰ ਦਾ ਮੋਟਾਪਾ ਜਲਦੀ ਘਟਣ ਲੱਗ ਜਾਂਦਾ ਹੈ। ਨੰਬਰ ਉੱਨੀ, ਗਰਭਵਤੀ ਔਰਤਾਂ ਨੂੰ ਸੇਬ, ਕੀਵੀ ਅਤੇ ਕੇਲੇ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਫਲ ਬੱਚੇ ਤੇ ਮਾਂ ਦੋਨਾਂ ਲਈ ਕਾਫੀ ਲਾਭਦਾਇਕ ਹਨ।
ਨੰਬਰ ਵੀਹ, ਸੰਤਰੇ ਦਾ ਜੂਸ ਸਵੇਰ ਦੇ ਨਾਸ਼ਤੇ ਵਿੱਚ ਜੇਕਰ ਤੁਸੀਂ ਲੈ ਲੈਂਦੇ ਹੋ ਤਾਂ ਇਸ ਨਾਲ ਚਿਹਰੇ, ਵਾਲਾਂ ਅਤੇ ਸਰੀਰ ਨੂੰ ਅਨੇਕਾਂ ਹੀ ਲਾਭ ਮਿਲਦੇ ਨੇ ਜੋ ਤੁਸੀਂ ਕਦੇ ਸੋਚ ਵੀ ਨਹੀਂ ਸਕਦੇ। ਨੰਬਰ ਇੱਕੀ, ਗੋਭੀ ਵਿੱਚ ਕੈਲਸ਼ੀਅਮ ਦੀ ਮਾਤਰਾ ਜ਼ਿਆਦਾ ਹੁੰਦੀ ਹੈ, ਇਸ ਲਈ ਇਸ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਇਸ ਦੇ ਨਾਲ ਹੀ ਸੰਤਰਾ ਵਿਟਾਮਿਨ ਸੀ ਇੱਕ ਵਧੀਆ ਸਰੋਤ ਹੈ, ਇਸ ਦਾ ਸੇਵਨ ਵੀ ਜ਼ਰੂਰ ਕਰਨਾ ਚਾਹੀਦਾ ਹੈ। ਨੰਬਰ ਬਾਈ, ਜੇਕਰ ਤੁਸੀਂ ਅਦਰਕ ਨੂੰ ਪੀਸ ਕੇ ਸਬਜ਼ੀ ਵਿੱਚ ਪਾਉਂਦੇ ਹੋ ਤਾਂ ਇਸ ਨਾਲ ਉਸਦੇ ਟੁਕੜੇ ਕਦੇ ਵੀ ਤੁਹਾਡੇ ਮੂੰਹ ਵਿੱਚ ਨਹੀਂ ਆਉਣਗੇ, ਕਿਉਂਕਿ ਇਹ ਵਾਰ ਕਈ ਵਾਰ ਸਾਡੇ ਦੰਦਾਂ ਵਿੱਚ ਫਸ ਜਾਂਦਾ ਹੈ। ਨੰਬਰ ਤੇਈ, ਰਾਤ ਦੇ ਖਾਣੇ ਵਿੱਚ ਕਦੇ ਵੀ ਪੰਜ ਚੀਜ਼ਾਂ ਦਾ ਸੇਵਨ ਭੁੱਲ ਕੇ ਵੀ ਨਾ ਕਰੋ: ਦਹੀਂ, ਲੱਸੀ, ਪਨੀਰ, ਚੌਲ ਅਤੇ ਰਾਜਮਾ। ਨੰਬਰ ਚੌਵੀ, ਜੇਕਰ ਤੁਸੀਂ ਮੱਝ ਦੀ ਜਗ੍ਹਾ ਗਾਂ ਦੇ ਦੁੱਧ ਅਤੇ ਘਿਓ ਦਾ ਸੇਵਨ ਕਰਦੇ ਹੋ ਤਾਂ ਇਸ ਨਾਲ ਸਰੀਰ ਨੂੰ ਜ਼ਿਆਦਾ ਲਾਭ ਮਿਲਦੇ ਨੇ। ਗਾਂ ਦਾ ਦੇਸੀ ਘਿਓ ਨੱਕ ਵਿੱਚ ਪਾਉਣ ਨਾਲ ਕਾਫੀ ਲਾਭ ਮਿਲਦੇ ਹਨ। ਨੰਬਰ ਪੱਚੀ, ਸਫੈਦ ਨਮਕ ਦੀ ਵਰਤੋਂ ਕਰਨੀ ਬਿਲਕੁਲ ਬੰਦ ਕਰ ਦੇਵੋ। ਇਸ ਦੀ ਜਗ੍ਹਾ ਤੇ ਤੁਸੀਂ ਸੇਧਾ ਨਮਕ ਦਾ ਹੀ ਇਸਤੇਮਾਲ ਕਰੋ, ਜੋ ਤੁਹਾਡੀ ਸਿਹਤ ਲਈ ਸਹੀ ਹੈ। ਨੰਬਰ ਛੱਬੀ, ਤੁਲਸੀ ਦੇ ਪੱਤਿਆਂ ਦਾ ਸੇਵਨ ਜੇਕਰ ਤੁਸੀਂ ਰੋਜ਼ਾਨਾ ਕਰਦੇ ਹੋ ਤਾਂ ਇਸ ਨਾਲ ਤੁਸੀਂ ਕੈਂਸਰ, ਜ਼ੁਕਾਮ, ਖਾਂਸੀ ਆਦਿ ਵਰਗੀ ਸਮੱਸਿਆ ਤੋਂ ਹਮੇਸ਼ਾ ਲਈ ਬਚੇ ਰਹਿ ਸਕਦੇ ਹੋ। ਨੰਬਰ ਸਤਾਈ, ਦੁੱਧ ਵਿੱਚ ਸੌਂਫ ਮਿਕਸ ਕਰਕੇ ਇੱਕ ਤਾਂ ਦੁੱਧ ਪਚਣ ਲੱਗ ਜਾਂਦਾ, ਦੂਸਰਾ ਇਸ ਨਾਲ ਅੱਖਾਂ ਦੀ ਰੌਸ਼ਨੀ ਸਹੀ ਹੁੰਦੀ ਹੈ ਤੇ ਨਾਲ ਹੀ ਸਰੀਰ ਨੂੰ ਅਨੇਕਾਂ ਹੀ ਲਾਭ ਮਿਲਦੇ ਹਨ। ਨੰਬਰ ਅਠਾਈ, ਵੱਡੇ ਹੋ ਜਾਂ ਫਿਰ ਸਾਰਿਆਂ ਨੂੰ ਰੋਜ਼ਾਨਾ ਦਲੀਏ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ। ਇਸ ਵਿੱਚ ਪੌਸ਼ਟਿਕ ਤੱਤ ਕਾਫੀ ਮਾਤਰਾ ਵਿੱਚ ਪਾਏ ਜਾਂਦੇ ਨੇ ਜੋ ਸਰੀਰ ਲਈ ਸਹੀ ਹਨ। ਨੰਬਰ ਉਨੱਤੀ, ਸੇਬ ਖਾਣ ਤੋਂ ਬਾਅਦ ਕਦੇ ਵੀ ਮੂਲੀ ਦਾ ਸੇਵਨ ਨਹੀਂ ਕਰਨਾ ਚਾਹੀਦਾ। ਇਸ ਨਾਲ ਸਰੀਰ ਉੱਪਰ ਸਫੈਦ ਦਾਗ ਪੈਣ ਲੱਗ ਜਾਂਦੇ ਹਨ। ਨੰਬਰ ਤੀਹ, ਜੇਕਰ ਤੁਸੀਂ ਹਰੀ ਇਲਾਇਚੀ ਦਾ ਸੇਵਨ ਕਰਦੇ ਹੋ ਤਾਂ ਇਸ ਨਾਲ ਪੇਟ ਦੀ ਗੈਸ, ਐਸਿਡਿਟੀ, ਗਾੜ੍ਹਾ ਖੂਨ ਆਦਿ ਦੀਆਂ ਸਮੱਸਿਆਵਾਂ ਸਹੀ ਹੁੰਦੀਆਂ ਹਨ। ਨੰਬਰ ਇਕੱਤੀ, ਜੇਕਰ ਤੁਸੀਂ ਚਿਹਰੇ ਨੂੰ ਗੋਰਾ ਕਰਨਾ ਚਾਹੁੰਦੇ ਹੋ ਤਾਂ ਚੌਲਾਂ ਵਾਲੇ ਆਟੇ ਵਿੱਚ ਥੋੜ੍ਹੀ ਜਿਹੀ ਗਲੀਸਰੀਨ ਤੇ ਇੱਕ ਵਿਟਾਮਿਨ ਈ ਦਾ ਕੈਪਸੂਲ ਮਿਕਸ ਕਰਕੇ ਚਿਹਰੇ ਉੱਪਰ ਰਾਤ ਨੂੰ ਸੌਣ ਤੋਂ ਪੰਦਰਾਂ ਮਿੰਟ ਪਹਿਲਾਂ ਲਗਾ ਲਓ, ਫਿਰ ਸੁੱਕਣ ਤੋਂ ਬਾਅਦ ਸਾਫ਼ ਪਾਣੀ ਨਾਲ ਧੋ ਲਓ, ਲਾਭ ਮਿਲੇਗਾ। ਨੰਬਰ ਬੱਤੀ, ਜੇਕਰ ਤੁਸੀਂ ਪੇਟ ਦੀ ਚਰਬੀ ਘੱਟ ਕਰਨਾ ਚਾਹੁੰਦੇ ਹੋ ਤਾਂ ਰਾਤ ਨੂੰ ਚਾਰ ਬਦਾਮ ਭਿਉਂ ਕੇ ਰੱਖੋ, ਸਵੇਰੇ ਖਾਲੀ ਪੇਟ ਚਬਾ ਚਬਾ ਕੇ ਖਾਓ, ਇਸ ਨਾਲ ਲਾਭ ਮਿਲੇਗਾ। ਨੰਬਰ ਤੇਤੀ, ਜੇਕਰ ਜੋੜਾਂ ਵਿੱਚ ਦਰਦ ਰਹਿੰਦਾ ਹੈ ਤਾਂ ਸਵੇਰੇ ਖਾਲੀ ਪੇਟ ਦੋ ਤੋਂ ਤਿੰਨ ਗਿਰੀਆਂ ਅਖਰੋਟ ਦੀਆਂ ਖਾਣ ਨਾਲ ਜੋੜਾਂ ਦੇ ਦਰਦ ਤੋਂ ਆਰਾਮ ਮਿਲਦਾ ਹੈ। ਨੰਬਰ ਚੌਂਤੀ, ਜੇਕਰ ਚਿਹਰੇ ਦਾ ਰੰਗ ਗੋਰਾ ਕਰਨਾ ਚਾਹੁੰਦੇ ਹੋ ਤਾਂ ਉਬਲੇ ਹੋਏ ਚੌਲਾਂ ਦੇ ਪਾਣੀ ਨਾਲ ਸੱਤ ਦਿਨ ਲਗਾਤਾਰ ਆਪਣਾ ਚਿਹਰਾ ਧੋ ਲਓ, ਲਾਭ ਮਿਲੇਗਾ। ਨੰਬਰ ਪੈਂਤੀ, ਨਿੰਬੂ ਦਾ ਸੇਵਨ ਕਰਨਾ ਲੀਵਰ ਨੂੰ ਕਾਫੀ ਲਾਭ ਮਿਲਦੇ ਹਨ। ਇਸ ਤੋਂ ਇਲਾਵਾ ਜੇਕਰ ਤੁਸੀਂ ਲਾਲ ਮਿਰਚ ਦਾ ਸੇਵਨ ਜ਼ਿਆਦਾ ਕਰਦੇ ਹੋ ਤਾਂ ਇਸ ਨਾਲ ਤੁਹਾਡੀ ਉਮਰ ਘਟਣ ਲੱਗ ਜਾਂਦੀ ਹੈ। ਨੰਬਰ ਛੱਤੀ, ਰਾਤ ਨੂੰ ਸੌਣ ਤੋਂ ਪਹਿਲਾਂ ਦੋ ਤੋਂ ਤਿੰਨ ਬੂੰਦਾਂ ਸਰ੍ਹੋਂ ਦੇ ਤੇਲ ਦੀਆਂ ਕੋਸਾ ਕਰਕੇ ਕੰਨ ਵਿੱਚ ਪਾ ਲਓ। ਇਸ ਨਾਲ ਕੰਨਾਂ ਵਿੱਚ ਜਮ੍ਹਾਂ ਹੋਈ ਮੈਲ ਸਵੇਰ ਤੱਕ ਬਾਹਰ ਨਿਕਲ ਜਾਵੇਗੀ। ਨੰਬਰ ਸੈਂਤੀ, ਕੋਈ ਜ਼ਹਿਰੀਲੀ ਚੀਜ਼ ਮੂੰਹ ਦੇ ਅੰਦਰ ਚਲੀ ਗਈ ਹੋਵੇ ਤਾਂ ਨਮਕ ਖਾ ਲਓ, ਇਸ ਨਾਲ ਜ਼ਹਿਰ ਦਾ ਅਸਰ ਖਤਮ ਹੋ ਜਾਵੇਗਾ। ਨੰਬਰ ਅਠੱਤੀ, ਸਵੇਰ ਦੇ ਸਮੇਂ ਗਰਮ ਪਾਣੀ ਪੀਣ ਨਾਲ ਤੇ ਕਸਰਤ ਕਰਨ ਨਾਲ ਸਰੀਰ ਦੀਆਂ ਅਨੇਕਾਂ ਹੀ ਬਿਮਾਰੀਆਂ ਦੂਰ ਹੋ ਜਾਂਦੀਆਂ ਹਨ। ਨੰਬਰ ਉਨਤਾਲੀ, ਦੁੱਧ ਵਿੱਚ ਜੈਤੂਨ ਤੇਲ ਮਿਕਸ ਕਰਕੇ ਚਿਹਰੇ ਦੀ ਮਾਲਿਸ਼ ਕਰਨ ਨਾਲ ਚਿਹਰੇ ਤੇ ਚਮਕ ਆਉਂਦੀ ਹੈ ਤੇ ਨਾਲ ਹੀ ਚਮੜੀ ਉੱਪਰ ਪਈਆਂ ਛਾਈਆਂ ਦੇ ਦਾਗ ਵੀ ਖਤਮ ਹੋ ਜਾਂਦੇ ਹਨ। ਨੰਬਰ ਚਾਲੀ, ਗੋਭੀ ਦੇ ਤਿੰਨ ਤੋਂ ਚਾਰ ਟੁਕੜੇ ਖਾਣ ਨਾਲ ਪੇਟ ਦੀਆਂ ਬਿਮਾਰੀਆਂ ਤੋਂ ਛੁਟਕਾਰਾ ਮਿਲਦਾ ਹੈ, ਨਾਲ ਹੀ ਸਰੀਰ ਨੂੰ ਵੀ ਕਾਫੀ ਲਾਭ ਮਿਲਦੇ ਹਨ।
ਨੰਬਰ ਇਕਤਾਲੀ, ਜੇਕਰ ਜੋੜਾਂ ਵਿੱਚ ਦਰਦ ਹੋ ਰਿਹਾ ਹੈ ਤਾਂ ਕੋਸੇ ਪਾਣੀ ਵਿੱਚ ਨਮਕ ਪਾ ਕੇ ਇਸ਼ਨਾਨ ਕਰ ਲਓ, ਇਸ ਨਾਲ ਕਾਫੀ ਲਾਭ ਮਿਲੇਗਾ, ਨਾਲ ਹੀ ਲੱਗੀ ਹੋਈ ਨਜ਼ਰ ਵੀ ਉਤਰ ਜਾਵੇਗੀ। ਨੰਬਰ ਬਿਆਲੀ, ਗਾਂ ਦੇ ਦੁੱਧ ਵਿੱਚ ਜਾਇਫਲ ਮਿਕਸ ਕਰਕੇ ਚਿਹਰੇ ਉੱਪਰ ਲਗਾਉਣ ਨਾਲ ਚਿਹਰੇ ਦੀਆਂ ਫਿੰਸੀਆਂ ਤੋਂ ਆਰਾਮ ਮਿਲਦਾ ਹੈ, ਨਾਲ ਹੀ ਚਿਹਰੇ 'ਤੇ ਚਮਕ ਵੀ ਆਉਂਦੀ ਹੈ। ਨੰਬਰ ਤਰਤਾਲੀ, ਸਰਦੀ ਦੇ ਕਾਰਨ ਜੇਕਰ ਚਿਹਰੇ ਦਾ ਰੰਗ ਕਾਲਾ ਪੈਣ ਲੱਗ ਗਿਆ ਹੈ ਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਗ੍ਰੇਸਲੀਨ ਤੇ ਗੁਲਾਬ ਜਲ ਬਰਾਬਰ ਮਾਤਰਾ ਵਿੱਚ ਲੈ ਲਓ, ਚਿਹਰੇ ਉੱਪਰ ਲਗਾ ਕੇ ਸੌਂ ਜਾਓ, ਇਸ ਨਾਲ ਲਾਭ ਮਿਲੇਗਾ। ਨੰਬਰ ਚੁਤਾਲੀ, ਜਿਹੜੀਆਂ ਔਰਤਾਂ ਦੇ ਵਾਲ ਬਹੁਤ ਜ਼ਿਆਦਾ ਝੜ ਰਹੇ ਹੋਣ ਤਾਂ ਸਮਝ ਲਓ ਬਹੁਤ ਪਰੇਸ਼ਾਨ ਰਹਿੰਦੀ ਹੈ ਤੇ ਹਰ ਛੋਟੀ-ਛੋਟੀ ਗੱਲ ਨੂੰ ਆਪਣੇ ਦਿਲ ਤੇ ਲਾਉਂਦੀ ਹੈ। ਨੰਬਰ ਪੰਤਾਲੀ, ਪਰਮਾਤਮਾ ਤੋਂ ਜੋ ਅਸੀਂ ਮੰਗਦੇ ਹਾਂ ਉਹ ਸਾਨੂੰ ਮਿਲਦਾ ਹੈ, ਪਰ ਸੱਚੇ ਦਿਲੋਂ ਤੇ ਆਪਣੀ ਨੀਤ ਨੂੰ ਸਾਫ਼ ਕਰਕੇ ਹੀ ਮੰਗੋ। ਨੰਬਰ ਛਿਆਲੀ, ਜਿਹੜੀਆਂ ਔਰਤਾਂ ਦਾ ਸਿਰ ਦਰਦ ਕਰਦਾ ਰਹਿੰਦਾ ਹੈ, ਰੋਜ਼ਾਨਾ ਹਰੀ ਇਲਾਇਚੀ ਚਬਾ ਕੇ ਖਾ ਲਿਆ ਕਰੋ, ਇਸ ਨਾਲ ਲਾਭ ਮਿਲਦਾ ਹੈ। ਨੰਬਰ ਸੰਤਾਲੀ, ਜੇਕਰ ਤੁਸੀਂ ਦੁੱਧ ਨੂੰ ਮਲਾਈ ਸਣੇ ਪੀਂਦੇ ਹੋ ਤਾਂ ਇਸ ਨਾਲ ਸਰੀਰ ਨੂੰ ਕੈਲਸ਼ੀਅਮ ਜ਼ਿਆਦਾ ਮਿਲਦਾ ਹੈ। ਨੰਬਰ ਅਠਤਾਲੀ, ਨਿੰਬੂ ਨੂੰ ਗਰਮ ਪਾਣੀ ਵਿੱਚ ਥੋੜ੍ਹਾ ਸਮਾਂ ਭਿਉਂ ਕੇ ਰੱਖੋ, ਫਿਰ ਇਸ ਵਿੱਚੋਂ ਰਸ ਕੱਢੋ, ਇਸ ਨਾਲ ਨਿੰਬੂ ਵਿੱਚ ਰਸ ਜ਼ਿਆਦਾ ਨਿਕਲੇਗਾ। ਨੰਬਰ ਉਣੰਜਾ, ਜੇਕਰ ਅਸੀਂ ਮੈਗੀ ਦਾ ਸੇਵਨ ਜ਼ਿਆਦਾ ਕਰਦੇ ਹਾਂ ਤਾਂ ਇਸ ਨਾਲ ਸਾਡੀ ਯਾਦ ਸ਼ਕਤੀ ਕਮਜ਼ੋਰ ਹੁੰਦੀ ਹੈ, ਨਾਲ ਹੀ ਕਿਡਨੀ ਤੇ ਲੀਵਰ 'ਤੇ ਵੀ ਬੁਰਾ ਅਸਰ ਪੈਂਦਾ ਹੈ। ਨੰਬਰ ਪੰਜਾਹ, ਬਲੱਡ ਪ੍ਰੈਸ਼ਰ ਦੇ ਮਰੀਜ਼ਾਂ ਨੂੰ ਕਦੇ ਵੀ ਡਾਲਡਾ ਘਿਓ ਦਾ ਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ, ਇਸ ਨਾਲ ਉਹਨਾਂ ਨੂੰ ਸਮੱਸਿਆ ਹੋਰ ਵੀ ਵੱਧ ਸਕਦੀ ਹੈ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰੋ, ਨਾਲ ਹੀ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜੇਕਰ ਤੁਸੀਂ ਕਿਸੇ ਬਿਮਾਰੀ ਦਾ ਸ਼ਿਕਾਰ ਹੋ ਤਾਂ ਪਹਿਲਾਂ ਡਾਕਟਰ ਨਾਲ ਸੰਪਰਕ ਕਰੋ, ਫਿਰ ਹੀ ਇਹ ਟਿਪਸ ਅਪਣਾਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।